ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜਾਂਗੇ ਜ਼ਬੂਰਾਂ ਦੀ ਪੋਥੀ ਦਾ ਉਨਾਹਠ ਅਧਿਆਏ, ਪਰਮੇਸ਼ਵਰ ਮੇਰਾ ਉੱਚਾ ਗੜ੍ਹ। ਪਹਿਲੀ ਆਇਤ, ਹੇ ਪਰਮੇ ਹੇ ਮੇਰੇ ਪਰਮੇਸ਼ਵਰ, ਮੇਰੇ ਵੈਰੀਆਂ ਤੋਂ ਮੈਨੂੰ ਛੁਡਾ ਅਤੇ ਮੇਰੇ ਵਿਰੋਧੀਆਂ ਤੋਂ ਮੈਨੂੰ ਉੱਚਾਈ ਤੇ ਰੱਖ। ਦੂਸਰੀ ਆਇਤ, ਮੈਨੂੰ ਬਦਕਾਰਾਂ ਤੋਂ ਛੁਡਾ ਅਤੇ ਖੂਨੀ ਮਨੁੱਖ ਤੋਂ ਮੈਨੂੰ ਬਚਾ। ਤੀਸਰੀ ਆਇਤ, ਵੇਖੋ ਤਾਂ ਉਹ ਮੇਰੀ ਜਾਨ ਦੀ ਘਾਤ ਵਿੱਚ ਲੱਗੇ ਹੋਏ ਹਨ, ਬਲਵੰਤ ਮੇਰੇ ਵਿਰੁੱਧ ਇਕੱਠੇ ਹੋਏ ਹਨ। ਹੇ ਯਹੋਵਾ, ਨਾ ਮੇਰਾ ਕੁਝ ਅਪਰਾਧ, ਨਾ ਮੇਰਾ ਕੁਝ ਪਾਪ ਹੈ। ਚੌਥੀ ਆਇਤ, ਮੇਰੀ ਬਦੀ ਤੋਂ ਬਿਨਾਂ ਉਹ ਭੱਜ ਕੇ ਆਪਣੇ ਆਪ ਨੂੰ ਤਿਆਰ ਕਰਦੇ ਹਨ। ਮੇਰੀ ਸਹਾਇਤਾ ਲਈ ਜਾਗ ਅਤੇ ਵੇਖ। ਪੰਜਵੀਂ ਆਇਤ, ਹੇ ਯਹੋਵਾ, ਸੈਨਾ ਦੇ ਪਰਮੇਸ਼ਰ, ਇਸਰਾਏਲ ਦੇ ਪਰਮੇਸ਼ਰ, ਤੂੰ ਸਾਰੀਆਂ ਕੌਮਾਂ ਦੀ ਖ਼ਬਰ ਲੈਣ ਨੂੰ ਜਾਗ ਉੱਠ। ਕਿਸੇ ਖੋਟੇ ਬਦਕਾਰ ਉੱਤੇ ਦਇਆ ਨਾ ਕਰ। ਸਲਹ। ਛੇਵੀਂ ਆਇਤ, ਉਹ ਤਰਕਾਲਾਂ ਨੂੰ ਮੁੜ ਆਣ ਕੇ ਕੁੱਤੇ ਵਾਂਝ ਭੌਂਕਦੇ ਹਨ ਅਤੇ ਨਗਰ ਵਿੱਚ ਘੁੰਮਦੇ ਫਿਰਦੇ ਹਨ। ਸੱਤਵੀਂ ਆਇਤ, ਵੇਖ, ਉਹ ਆਪਣੇ ਮੂੰਹੋਂ ਡਕਾਰਦੇ ਹਨ, ਉਹਨਾਂ ਦੇ ਬੁੱਲ੍ਹਾਂ ਉੱਤੇ ਤਲਵਾਰਾਂ ਹਨ, ਕਿਉਂ ਜੋ ਉਹ ਆਖਦੇ ਹਨ, ਕੌਣ ਸੁਣਦਾ ਹੈ? ਅੱਠਵੀਂ ਆਇਤ, ਪਰ ਹੇ ਯਹੋਵਾ, ਤੂੰ ਉਹਨਾਂ ਉੱਤੇ ਹੱਸੇਂਗਾ, ਤੂੰ ਸਾਰੀਆਂ ਕੌਮਾਂ ਨੂੰ ਠੱਠਿਆਂ ਵਿੱਚ ਉਡਾਵੇਂਗਾ। ਨੌਵੀਂ ਆਇਤ, ਹੇ ਮੇਰੇ ਬਲ, ਮੇਰੀ ਵੱਲ ਗੌ ਕਰ, ਮੈਂ ਤੇਰੀ ਵੱਲ ਗੌ ਕਰਾਂਗਾ, ਪਰਮੇਸ਼ਰ ਮੇਰਾ ਉੱਚਾ ਗੜ੍ਹ ਜੋ ਹੈ। ਦਸਵੀਂ ਆਇਤ, ਮੇਰਾ ਦਇਆਵਾਨ ਪਰਮੇਸ਼ਰ ਮੈਨੂੰ ਮਿਲੇਗਾ, ਪਰਮੇਸ਼ਰ ਮੈਨੂੰ ਮੇਰੇ ਘਾਤੀਆਂ ਉੱਤੇ ਮੇਰੀ ਫਤਿਹ ਵਿਖਾਵੇਗਾ। ਗਿਆਰ੍ਹਵੀਂ ਆਇਤ, ਉਹਨਾਂ ਨੂੰ ਨਾ ਵੱਢ, ਮਤੇ ਮੇਰੀ ਪ੍ਰਜਾ ਭੁੱਲ ਜਾਵੇ। ਹੇ ਪ੍ਰਭੂ ਸਾਡੀ ਢਾਲ, ਆਪਣੀ ਸ਼ਕਤੀ ਨਾਲ ਉਹਨਾਂ ਨੂੰ ਭੁਆ ਕੇ ਹੇਠਾਂ ਕਰ ਦੇ। ਬਾਰ੍ਹਵੀਂ ਆਇਤ, ਉਹਨਾਂ ਦੇ ਬੁੱਲ੍ਹਾਂ ਦੀਆਂ ਗੱਲਾਂ, ਉਹਨਾਂ ਦੇ ਮੂੰਹ ਦੇ ਪਾਪ ਦੇ ਕਾਰਨ ਅਤੇ ਉਸ ਫਟਕਾਰ ਅਤੇ ਝੂਠ ਦੇ ਕਾਰਨ ਜੋ ਬੋਲਦੇ ਹਨ, ਉਹ ਆਪਣੇ ਹੰਕਾਰ ਵਿੱਚ ਫੜੇ ਜਾਣ। ਤੇਰ੍ਹਵੀਂ ਆਇਤ, ਕਿਉਂ ਕ੍ਰੋਧ ਨਾਲ ਉਹਨਾਂ ਦਾ ਅੰਤ ਕਰ, ਉਹਨਾਂ ਦਾ ਅੰਤ ਕਰ, ਉਹਨਾਂ ਦਾ ਕੱਖ ਨਾ ਰਹੇ, ਤਾਂ ਲੋਕ ਜਾਣਨ ਕਿ ਪਰਮੇਸ਼ਰ ਯਾਕੂਬ ਉੱਤੇ, ਸਗੋਂ ਸਾਰੀ ਧਰਤੀ ਦੇ ਅੰਤ ਉੱਤੇ ਰਾਜ ਕਰਦਾ ਹੈ। ਸਲਹ। ਚੌਦ੍ਹਵੀਂ ਆਇਤ, ਤਾਂ ਉਹ ਤਰਕਾਲਾਂ ਨੂੰ ਮੁੜ ਆਣ ਕੇ ਕੁੱਤੇ ਵਾਂਝ ਭੌਂਕਣ ਅਤੇ ਨਗਰ ਵਿੱਚ ਘੁੰਮਣ ਫਿਰਨ। ਪੰਦਰ੍ਹਵੀਂ ਆਇਤ, ਉਹ ਟੁੱਕ ਦੇ ਲੱਭਣ ਨੂੰ ਭੌਂਦੇ ਫਿਰਨ ਅਤੇ ਜੇ ਰੱਜ ਨਾ ਜਾਣ ਤਾਂ ਸਾਰੀ ਰਾਤ ਠਹਿਰਨ। ਸੋਲ੍ਹਵੀਂ ਆਇਤ, ਪਰ ਮੈਂ ਤੇਰੀ ਸਮਰੱਥਾ ਨੂੰ ਗਾਵਾਂਗਾ ਅਤੇ ਸਵੇਰ ਨੂੰ ਤੇਰੀ ਦਇਆ ਦਾ ਜੈ ਜੈਕਾਰ ਕਰਾਂਗਾ। ਤੂੰ ਤਾਂ ਮੇਰਾ ਉੱਚਾ ਗੜ੍ਹ ਅਤੇ ਮੇਰੀ ਵਿਪਤਾ ਦੇ ਦਿਨ ਮੇਰੀ ਪਨਾਹਗਾਹ ਰਿਹਾ ਹੈ। ਸਤਾਰ੍ਹਵੀਂ ਆਇਤ, ਹੇ ਮੇਰੇ ਬਲ, ਮੈਂ ਤੇਰਾ ਭਜਨ ਕੀਰਤਨ ਕਰਾਂਗਾ, ਕਿਉਂ ਜੋ ਪਰਮੇਸ਼ਰ ਮੇਰਾ ਉੱਚਾ ਗੜ੍ਹ ਅਤੇ ਮੇਰਾ ਦਿਆਲੂ ਪਰਮੇਸ਼ਰ ਹੈ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ। ਅੱਜ ਦਾ ਦਿਨ ਮੁਬਾਰਕ ਹੋਵੇ। ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਵਸਦੇ ਰਹਿਣ। ਆਮੀਨ। ਸਾਰੇ ਜੈ ਮਸੀਹ ਕੀ।